ਆ ਸਾਈਨ ਹੀ ਹੈ ਨਹੀਂਗੇ, ਆਰਡਰ ਦੇਖ ਲਓ, ਸਾਈਨ ਹੈ ਨਹੀਂਗੇ, ਉਦਾਂ ਹੀ। ਆਹ ਲਓ ਫੜੋ, ਆਹ ਲਓ ਚੁੱਕੋ, ਰੋਕੋ ਸਾਨੂੰ, ਰੋਕਦੇ ਕੌਣ ਆ? ਆਓ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸਪੀਕਰ ਪੰਜਾਬ ਪੰਜਾਬ ਸਪੀਕਰ ਪੰਜਾਬ ਸਪੀਕਰ ਪੰਜਾਬ ਸਪੀਕਰ ਪੰਜਾਬ ਸਪੀਕਰ।
ਮੁਰਦਾਬਾਦ, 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 ਮੁਰਦਾਬਾਦ।
ਕਿਉਂ ਰੋਕਦੇ ਤੁਸੀਂ ਯਾਰ?
ਕੋਈ ਆਰਡਰ ਦਿਖਾਓ ਜੇ ਤੁਹਾਡੇ ਕੋਲ ਆਰਡਰ ਆ ਕੋਈ।
ਤੁਹਾਡਾ ਕੀ ਕੰਮ ਹੈ ਰੋਕਣ ਦਾ? ਉਹ ਹੁਕਮ ਦਿਖਾਓ ਨਾ ਕੀ ਹੈ।
ਸ਼ਰਮ ਕਰ ਲਓ ਕੋਈ, ਸ਼ਰਮ ਕਰ ਲਓ ਤੁਸੀਂ,
ਸਾਨੂੰ ਗੈਰ ਕਾਨੂੰਨੀ ਢੰਗ ਨਾਲ ਰੋਕ ਰਹੇ ਤੁਸੀਂ ਯਾਰ, ਚੁਣੇ ਹੋਏ ਨੁਮਾਇੰਦਿਆਂ ਨੂੰ ਰੋਕ ਰਹੇ ਹੋ ਤੁਸੀਂ, ਤੁਸੀਂ ਰੋਕ ਰਹੇ ਹੋ।
ਸ਼ਰਮ ਨੂੰ ਹੱਥ ਮਾਰੋ ਕੋਈ। ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਕਾਨੂੰਨ ਅਨੁਸਾਰ ਚੱਲਣਾ ਕਿ ਗੈਰ ਕਾਨੂੰਨੀ ਤੁਸੀਂ ਕੰਮ ਕਰਨੇ ਆ?
ਤੁਹਾਡੇ ਲਈ ਤੁਹਾਡੇ ਲਈ ਲੜਦੇ ਅਸੀਂ।
ਕਿਉਂ ਵੇਟ ਕਰ ਲਈਏ? ਵਾਈ
Two minutes for what? ਅਸੀਂ ਅਸੀਂ ਇਲੈਕਟਡ ਰਿਪਰੈਜ਼ੈਂਟੇਟਿਵ ਹਾਂ, ਤੁਹਾਡੀ ਲੜਾਈ ਲੜਦੇ ਅਸੀਂ। ਜਿਹੜੇ ਲੋਕ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਬਾਹਰ, ਤੁਹਾਡੀ ਲੜਾਈ ਲੜ ਰਹੇ ਅਸੀਂ।
ਤੁਸੀਂ ਤੁਸੀਂ ਸਰਕਾਰੀ ਮੁਲਾਜ਼ਮੋਂ ਕੋ ਲਿਆਓ ਆਰਡਰ, ਦਿਓ ਕਿੱਥੇ ਆ?
ਸੁਰੱਖਿਆ ਕਰਮੀਆਂ ਨਾਲ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ
ਕਿਉਂ ਰੋਕ ਰਹੇ ਯਾਰ?
ਨਹੀਂ ਕਿਸੇ ਦੇ
ਤੁਹਾਡੇ ਕੋਲ ਆਰਡਰ ਹੀ ਹੈ ਨਹੀਂਗਾ ਕੋਈ ਵੀ।
ਇਹਨਾਂ ਨੂੰ ਗੇਟ ਤੇ ਰੋਕ ਲਿਆ ਗਿਆ ਹੈ।
ਜਿਹੜੇ ਅੰਦਰ ਬੈਠੇ ਉਹਨਾਂ ਦੇ ਬਾਪ ਦੀ ਬਿਲਡਿੰਗ ਆ ਇਹ, ਉਹਨਾਂ ਦੇ ਪਿਓ ਦੀ ਬਿਲਡਿੰਗ ਆ ਇਹ, ਜਿਹੜਾ ਰੋਕ ਰਹੇ ਆ ਤੁਸੀਂ ਸਾਨੂੰ?
ਔਰ ਤੁਸੀਂ ਦੇਖ ਰਹੇ ਹੋ simarjit singh bains ਔਰ sukhpal singh khaira ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ
ਕੀ ਆਪਣਾ ਘਰ ਹੈ ਉਹਦਾ ਸਪੀਕਰ ਦਾ?
ਤੁਸੀਂ ਕਿਵੇਂ ਰੋਕੋਗੇ?
ਸੁਰੱਖਿਆ ਕਰਮੀ ਉਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ। ਇਸ ਤੋਂ ਪਹਿਲਾਂ
ਇਨਕਲਾਬ
ਪੰਜਾਬ ਸਰਕਾਰ,
ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ
ਮੁਰਦਾਬਾਦ,
ਪੰਜਾਬ।
ਉਹ ਜ਼ੋਰ ਅਜ਼ਮਾਇਸ਼ ਹੋਣੀ ਸ਼ੁਰੂ ਹੋ ਗਈ ਹੈ।
ਮੁਰਦਾਬਾਦ।
sukhpal singh khaira ਔਰ simarjit singh bains ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਜ਼ਬਰਦਸਤੀ, ਪਰ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਹੱਥੋਂ ਪਾਈ ਤੇ ਮਾਮਲਾ ਉਤਰ ਆਇਆ। ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। sukhpal singh khaira aam aadmi party ਵਿਧਾਇਕ ਔਰ ਲੋਕ ਸੁਧਾਰ ਪਾਰਟੀ ਦੇ ਵਿਧਾਇਕ ਸਿੰਘ ਬੈਂਸ ਜ਼ਬਰਦਸਤੀ ਅੰਦਰ ਜਾਣ ਦੀ
ਯਾ ਪਿੱਛੇ ਆ ਜਾ mobile. Without any order, sir ਦੋ ਮਿੰਟ, ਵਿਦਆਊਟ ਐਨੀ ਆਰਡਰ। ਜਿਹੜਾ
ਕਿਉਂ
ਕੋਸ਼ਿਸ਼
ਆਰਡਰ ਆ ਰਿਹਾ ਦਿਖਾ,
ਰੋਕ
ਕਰ ਰਹੇ ਨੇ।
ਕਿੱਥੇ
ਇਹਨਾਂ ਦਾ
ਕਿਉਂ ਰੋਕ ਰਹੇ ਤੁਸੀਂ?
ਆਰਡਰ?
ਕਹਿਣਾ ਹੈ ਕਿ ਸਾਡਾ ਅੰਦਰ ਜਾਣ ਦਾ, ਵਿਧਾਨ ਸਭਾ ਦੇ ਅੰਦਰ ਜਾਣ ਦਾ ਸਾਡਾ ਹੱਕ ਹੈ, ਸਾਡਾ ਅਧਿਕਾਰ ਹੈ, ਪਰ ਨਹੀਂ ਜਾਣ ਦਿੱਤਾ ਜਾ ਰਿਹਾ।
ਪੰਜਾਬ ਸਰਕਾਰ ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ
ਤੁਸੀਂ ਦੇਖ ਸਕਦੇ ਆ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੰਦ ਖਹਿਰਾ ਸਾਹਿਬ, ਕੀ ਹੋਇਆ ਅੱਜ ਤੁਹਾਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ?
ਯਾਰ ਅਸੀਂ ਹੈਰਾਨ ਆ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਆ।
ਕਰੋ।
ਇਹ ਸਦਨ ਮੰਦਰ ਹੁੰਦਾ ਪੰਜਾਬ ਵਿਧਾਨ ਸਭਾ, ਇੱਥੇ ਸਾਨੂੰ ਹੁਣ ਆਪ ਸਾਰੀ ਪੁਲਿਸ ਲਾਈ ਹੈ, ਕੋਈ ਹੁਕਮ ਨਹੀਂਗਾ ਅੰਦਰ ਬਿਲਡਿੰਗ 'ਚ ਵੀ ਨਹੀਂ ਜਾਣ ਦੇਣਾ।
ਲਿਆਓ ਦਿਖਾਓ ਕਿਹੜਾ ਆਰਡਰ ਆ, ਕਿੱਥੇ ਆ ਤੁਹਾਡਾ ਐਸਪੀ, ਕਿੱਥੇ ਆ?
ਇਹ ਇਹ ਸਪੀਕਰ ਦੇ ਇਹ ਸਪੀਕਰ ਦਾ ਘਰ ਆ ਤੇ ਉਹਦੀ ਬਿਲਡਿੰਗ ਆ,
ਲਿਆਓ ਆਰਡਰ ਦੇ, ਕਿੱਥੇ ਆ? ਲਿਆਓ ਆਰਡਰ ਦੇ, ਕਿੱਥੇ ਹੈਗਾ? ਇਹ ਕਿਸੇ ਦੇ ਬਾਪ ਦੀ ਬਿਲਡਿੰਗ ਆ? ਇਹ ਸਪੀਕਰ ਦੇ ਬਾਪ ਦੀ ਬਿਲਡਿੰਗ ਆ ਕਿ ਸੀਐਮ ਦੇ ਬਾਪ ਦੀ ਆ, ਤੇਰੇ ਬਾਪ ਦੀ ਬਿਲਡਿੰਗ ਆ?
ਤੁਸੀਂ ਦੇਖ ਰਹੇ ਹੋ ਕਿ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। simarjit singh bains ਬੈਂਸ ਸਾਹਿਬ, ਆਖਿਰ ਅੰਦਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਕੀ ਹੋਇਆ?
ਇੱਥੇ ਰੋਕ ਰਹੇ ਆ
ਕਿਹਦੀ ਬਿਲਡਿੰਗ ਆ ਇਹ?
ਹੰਗਾਮਾ ਕਿਉਂ ਹੋ ਰਿਹਾ?
At least we are not going inside.
Cool down, I'm cool.
Bains Sahib, Bains ਸਾਹਿਬ, ਕਿਉਂ ਹੰਗਾਮਾ ਹੋ ਰਿਹਾ?
ਤੂੰ ਕੂਲ ਹੋ ਜਾ।
ਕਿਉਂ ਯਾਰ ਤੁਸੀਂ ਕਿਉਂ ਆ ਬਾਹਰ?
ਤੂੰ ਗੈਰ
ਤੁਹਾਡੇ ਕੋਲ
aam aadmi party
ਕਾਨੂੰਨੀ
ਆਰਡਰ ਵੀ ਹੈ ਨਹੀਂਗਾ ਕੋਈ ਵੀ,
ਵਿਧਾਇਕ ਕੰਵਰ ਸੰਧੂ ਪਹੁੰਚ ਚੁੱਕੇ ਨੇ।
ਗੈਰ ਕਾਨੂੰਨੀ
ਸੰਧੂ
ਤੁਹਾਡੇ
ਕੰਮ ਕਰਦੇ ਹੋ ਤੁਸੀਂ।
ਸਾਹਿਬ, ਇਹ ਹੰਗਾਮਾ ਹੋ ਰਿਹਾ ਅੱਜ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੋ ਵਿਧਾਇਕਾਂ ਨੂੰ, ਆਖਿਰ ਕੀ ਮਾਜਰਾ ਹੈ?
ਕੋਲ ਕੋਈ ਹੁਕਮ ਨਹੀਂਗਾ।
ਲਿਆ ਆਰਡਰ ਦੇ ਜਿਹੜੇ ਹੈਗੇ ਆ।
ਬੜੇ ਅਫਸੋਸ ਦੀ ਗੱਲ ਹੈ,
ਕਿਸੇ ਦੇ ਬਾਪ ਦੀ ਬਿਲਡਿੰਗ ਨਹੀਂ ਸਾਨੂੰ ਰੋਕੋਗੇ ਤੁਸੀਂ।
ਬੜੇ ਅਫਸੋਸ ਦੀ ਗੱਲ ਹੈ ਕਿ ਉਹਨਾਂ ਨੂੰ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਰੋਕਿਆ ਗਿਆ ਵਾ।
ਤੁਸੀਂ ਦੇਖ ਸਕਦੇ ਹੋ ਕਿ ਹੱਥੋਂ ਪਾਈ ਹੋ ਰਹੇ ਨੇ ਪੁਲਿਸ ਕਰਮੀ ਨਾਲ, ਪੁਲਿਸ ਕਰਮੀ ਨਾਲ ਹੱਥੋਂ ਪਾਈ ਹੋ ਰਹੇ ਨੇ, ਪੁਲਿਸ ਕਰਮੀ ਅੰਦਰ ਨਹੀਂ ਜਾਣ ਦੇ ਰਹੇ।
ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਤੈਨੂੰ ਜ਼ਿਆਦਾ ਡਿਊਟੀ ਦਾ ਚਾਅ ਚੜਿਆ ਲੱਗਦਾ, ਹਟ ਜਾ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤੁਹਾਡੇ ਲਈ ਅਸੀਂ ਲੜ ਰਹੇ ਹਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਇੱਥੇ
simarjit singh bains ਚੇਤਾਵਨੀ ਦੇ ਰਹੇ ਨੇ ਪੁਲਿਸ
ਲਿਆ ਆਰਡਰ ਦੇ,
ਖੜੇ ਹੋਇਆ ਨੂੰ।
ਕਰਮੀਆਂ ਨੂੰ।
ਕਿਹੜੀ ਡਿਊਟੀ ਆ ਤੇਰੇ ਕੋਲੇ?
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਲਿਆ ਦਿਖਾ, ਕਿੱਥੇ ਆਰਡਰ?
ਪੁਲਿਸ ਇਹਨਾਂ ਨੂੰ
ਕਮਾਲ ਹੋ ਗਏ ਯਾਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੁੰਡਾਗਰਦੀ ਸਰਕਾਰ ਮੁਰਦਾਬਾਦ।
ਰੋਕ ਰਹੀ ਹੈ, ਪਰ ਇਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ। ਨਾਅਰੇਬਾਜ਼ੀ ਹੋ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਸਪੀਕਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਸਪੀਕਰ ਤੇ ਇਲਜ਼ਾਮ ਨੇ, ਇਹਨਾਂ ਦਾ ਕਹਿਣਾ ਹੈ ਕਿ ਸਾਡਾ ਸੰਵਿਧਾਨਿਕ ਹੱਕ ਹੈ ਅੰਦਰ ਜਾਣਾ, ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਸਪੀਕਰ ਦੇ ਪਿਓ ਦੀ ਬਿਲਡਿੰਗ ਹੈ ਇਹ?
ਇਹਨਾਂ ਦਾ ਕਹਿਣਾ ਹੈ ਕਿ ਅਧਿਕਾਰਾਂ ਦੀ ਦੁਰਵਰਤੋਂ ਹੋ ਰਹੀ ਹੈ ਔਰ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ।
ਨਾ ਤੁਹਾਡੇ ਕੋਲ ਕੋਈ ਹੁਕਮ ਹੈ, ਤੁਸੀਂ ਉਦਾਂ ਹੀ ਰੋਕੀ ਜਾਂਦੇ ਬਗੈਰ ਗੱਲੋਂ ਯਾਰ, ਜ਼ੁਬਾਨੀ ਹੁਕਮਾਂ
ਹਾਲਾਂਕਿ ਤੁਸੀਂ ਦੇਖ ਰਹੇ ਸੀ ਪਿਛਲੇ ਦਿਨਾਂ ਤੋਂ ਲਗਾਤਾਰ ਜਦੋਂ ਤੋਂ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਤਾਂ ਇਹ ਲੋਕ ਬਾਹਰ ਸਦਨ ਦੇ
ਆਰਡਰ ਲਿਆਓ, ਕਿੱਥੇ ਆ? ਮੈਂ ਦਿਖਾਓ ਆਰਡਰ ਤਾਂ ਦਿਓ ਕਿੱਥੇ ਆ?
ਜ਼ੁਬਾਨੀ ਹੁਕਮਾਂ ਤੇ ਰੋਕੀ
ਬਾਹਰ
ਹਜੇ ਵੀ ਦੋ ਮਿੰਟ,
ਜਾਂਦੇ ਨੇ।
ਗੈਲਰੀ 'ਚ ਬੈਠ ਕੇ ਪ੍ਰਦਰਸ਼ਨ ਕਰ ਰਹੇ ਸੀ, ਸ਼ਾਮ ਵਿੱਚ ਧਰਨਾ ਦੇ ਰਹੇ ਸੀ ਔਰ ਨਾਲ ਨਾਲ ਅੰਦਰ ਸਦਨ ਦੀ ਜਿਹੜੀ ਕਾਰਵਾਈ ਉਸ ਤੇ
ਹਜੇ ਵੀ ਦੋ ਮਿੰਟ ਯਾਰ, ਇੱਕ ਮਿੰਟ, ਕੋਈ ਸ਼ਰਮ ਕਰੋ ਯਾਰ। ਉਹਨਾਂ
ਅਸੀਂ ਅੰਦਰ ਜਾਈਏ
ਬਾਹਰ
ਨੂੰ ਕਹੋ ਅਸੀਂ
ਤਾਂ
ਪ੍ਰੈਸ ਕਾਨਫਰੰਸ ਕਰਦੇ
ਤੁਹਾਡਾ ਪਿਓ ਦਾ ਦਫ਼ਤਰ
ਬਿਲਡਿੰਗ ਢਾਹ ਦੇਣੀ ਹੈ।
ਸੀ, ਅਪਡੇਟ ਦਿੰਦੇ ਸੀ, ਪਰ ਅੱਜ ਇਹਨਾਂ ਨੂੰ ਸਦਨ ਦੇ ਅੰਦਰ ਜਾਣ ਤੋਂ, ਸਦਨ ਨਹੀਂ ਵਿਧਾਨ ਸਭਾ ਦੇ ਅੰਦਰ ਜਾਣ ਤੋਂ ਹੀ ਰੋਕ ਦਿੱਤਾ ਗਿਆ ਹੈ।
ਆ, ਕੋਈ ਗੱਲ ਤੁਸੀਂ ਸਭ ਤੋਂ ਕਿਉਂ ਹੋ ਤੁਸੀਂ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਲੇ ਵੀ ਮਾਮਲਾ ਸ਼ਾਂਤ ਨਹੀਂ ਹੋ ਰਿਹਾ।
ਅਕਲ ਕਰ ਲਓ ਕੋਈ ਮਾੜੀ ਮੋਟੀ ਅਕਲ ਕਰ ਲਓ।
ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੱਥੋਂ ਪਾਈ ਲਗਾਤਾਰ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਵਿਤਾ,
ਪੰਜਾਬ ਸਰਕਾਰ,
ਦੇਖੋ ਜਿਹੜੇ ਪੁਲਿਸ ਕਰਮੀ ਇੱਥੇ ਬਾਹਰ ਤਾਇਨਾਤ ਨੇ, ਉਹਨਾਂ ਦਾ ਕਹਿਣਾ ਸਾਨੂੰ ਉੱਚ ਅਧਿਕਾਰੀਆਂ ਦੇ ਹੁਕਮ ਨੇ ਕਿ sukhpal singh khaira।
ਪੰਜਾਬ ਸਰਕਾਰ।
Speaker ਦੇ ਪਿਓ ਦੀ ਬਿਲਡਿੰਗ ਹੈ ਨਾ ਇਹ, ਪੰਜਾਬ ਦੇ ਲੋਕਾਂ ਦੀ ਬਿਲਡਿੰਗ ਹੈ ਇਹ।
ਕੌਮੀ ਦਾ ਸਵਾਲ ਦੁਹਰਾਓਗੇ?
ਪੰਜਾਬ ਦੇ ਲੋਕੇ ਚੁਣੇ ਹੋਏ ਨੁਮਾਇੰਦਿਆਂ ਨੂੰ ਭੇਜਿਆ ਇੱਥੇ ਤੁਹਾਡੀਆਂ ਗੱਲਾਂ ਕਰਨ ਵਾਸਤੇ, ਲੋਕਾਂ ਦੀਆਂ ਗੱਲਾਂ ਕਰਨ ਵਾਸਤੇ, ਕਿਸਾਨਾਂ ਦੀਆਂ ਗੱਲਾਂ ਕਰਨ ਲਈ, ਵਪਾਰੀਆਂ ਦੀਆਂ, EMPLOYEES ਦੀਆਂ।
ਕੌਮੀ ਦਾ ਸਵਾਲ ਦੁਹਰਾਓਗੇ ਪਲੀਜ਼?
ਆ ਰੋਕ ਰਹੇ ਤੁਸੀਂ, ਕੋਈ ਹੁਕਮ ਨਹੀਂ ਹਾਲੇ ਤੱਕ ਵੀ ਇਹਨਾਂ ਕੋਲ ਕੋਈ ਹੁਕਮ ਨਹੀਂਗਾ।
ਦੇਖੋ ਕੌਮੀ ਤਾਂ ਕੌਮੀ ਤਾਂ ਕੋਈ ਕੌਮੀ ਤਾਂ ਇਹਨਾਂ ਪੁਲਿਸ ਕਰਮੀਆਂ ਨੇ ਇਹਨਾਂ ਨੂੰ ਜਵਾਬ ਦਿੱਤਾ sukhpal singh khaira ਹੋਰਾਂ ਨੂੰ ਕਿ ਜਿਹੜੇ ਸਾਡੇ ਉੱਚ ਅਧਿਕਾਰੀ ਨੇ ਤੁਹਾਨੂੰ ਜਿਹੜੇ ਆਰਡਰ ਦਿਖਾ ਸਕਦੇ ਨੇ, ਪਰ ਇਹਨਾਂ ਦੇ ਕੋਲ ਕੋਈ ਆਰਡਰ ਨਹੀਂ ਆ।
ਉਹ ਹੱਦ ਹੁੰਦੀ ਯਾਰ ਧੱਕੇਸ਼ਾਹੀ ਦੀ।
ਖਹਿਰਾ ਸਾਹਿਬ, ਤੁਹਾਡੀ ਇਹਨਾਂ ਨਾਲ ਕੋਈ ਗੱਲਬਾਤ ਹੋਈ? ਸੁਰੱਖਿਆ ਕਰਮੀ ਜਿਹੜੇ ਤੁਹਾਨੂੰ ਰੋਕ ਰਹੇ ਨੇ ਕਿ ਕਿਉਂ ਰੋਕਿਆ ਜਾ ਰਿਹਾ, ਕੋਈ ਆਰਡਰ ਦਿਖਾਇਆ?
ਇਹਨਾਂ ਕੋਲ ਕੋਈ ਹੁਕਮ ਨਹੀਂ, ਪੁੱਛ ਲਓ ਤੁਸੀਂ, ਆ ਪੁੱਛੋ, ਹੈ ਹੁਕਮ ਤੁਹਾਡੇ ਕੋਲ ਕੋਈ?
ਹੈਗਾ ਆਰਡਰ ਕੋਈ?
ਦਿਖਾਓ ਕਿੱਥੇ, ਲਿਆਓ ਦਿਖਾਓ, ਦਿਖਾਓ, ਦਿਖਾਓ ਕਿਹੜਾ ਹੁਕਮ ਹੈ ਤੁਹਾਡੇ ਕੋਲ।
ਆ ਇਧਰ ਆ, ਇਹਨੂੰ ਸਾਹਿਬ ਨੂੰ ਲਿਆ, ਕਿੱਥੇ ਆਰਡਰ ਲਿਆ? ਆ ਜਾ, ਆਰਡਰ ਲਿਆ ਕਿੱਥੇ ਆ?
ਝੂਠ ਝੂਠ ਬੋਲਦੇ ਨੇ, ਇਹਨਾਂ ਕੋਲ ਕੋਈ ਹੁਕਮ ਨਹੀਂਗਾ, ਜ਼ੁਬਾਨੀ। ਇਹ ਸਪੀਕਰ ਦੀ ਕੋਈ ਪਰਸਨਲ ਜਾਇਦਾਦ ਹੈ ਬਿਲਡਿੰਗ? ਲੋਕਾਂ ਦੀ ਆ।
ਮੁੱਖ ਮੰਤਰੀ ਦੇ ਬਾਪ ਦੀ ਬਿਲਡਿੰਗ ਆ। ਡਿਕਟੇਟਰ ਬਣ ਗਏ, ਸਤੱਸੀ ਚੁਣ ਕੇ ਆ ਗਏ ਤੇ ਸਮਝਣ ਲੱਗੇ ਕਿ ਅਸੀਂ ਤਾਨਾਸ਼ਾਹ ਆ। ਜਿਹੜਾ ਅੰਦਰ ਜਾ ਕੇ ਸਚਾਈ ਦੀ ਗੱਲ ਕਰੇਗਾ, ਜਿਹੜਾ ਇਹਨਾਂ ਦੇ ਮਾਫੀਏ ਦੇ ਵਿਰੁੱਧ, ਜਿਹੜਾ ਅਰਬਾਂ ਰੁਪਏ ਦਾ ਮਾਫੀਆ ਉਹਦੇ ਵਿਰੁੱਧ ਗੱਲ ਕਰੇਗਾ, ਚੱਕ ਕੇ ਬਾਹਰ ਸੁੱਟ ਦੋ। ਪੂਰੇ ਸੈਸ਼ਨ ਵਾਸਤੇ ਸਸਪੈਂਡ। ਤੇ ਅੱਜ ਕਹਿੰਦੇ ਇਸ ਬਿਲਡਿੰਗ ਤੇ ਨਹੀਂ ਵੜਨਾ ਵਿਦਆਊਟ ਐਨੀ ਆਰਡਰ। ਮੈਨੂੰ ਅੱਧਾ ਘੰਟਾ ਹੋ ਗਿਆ, ਪਹਿਲਾਂ ਆਇਆ ਤੇ ਕਹਿੰਦੇ ਦਸ ਮਿੰਟ ਰੁਕ ਜਾਓ ਜੀ। ਸੁਖਪਾਲ ਜੀ ਦਸ ਮਿੰਟ ਲੇਟ ਸੀ, ਹੁਣ ਅਸੀਂ ਅੱਧੇ ਘੰਟੇ ਬਾਅਦ ਆਏ ਆ, ਕੋਈ ਆਰਡਰ ਨਹੀਂ ਗਾ ਇਹਨਾਂ ਕੋਲ। ਆ ਖੜੇ ਆ ਜਿਹੜੇ, ਲਿਆਓ ਲਿਆਓ ਆਰਡਰ ਕਿੱਥੇ ਆ, ਲਿਆਓ ਤਾਂ ਸਹੀ।
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਕਿ ਕੋਈ ਆਰਡਰ ਨਹੀਂ ਦਿਖਾ ਪਾਈ ਪੁਲਿਸ, ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਨੇ ਕੋਈ ਆਰਡਰ ਇਹਨਾਂ ਨੂੰ ਨਹੀਂ ਦਿਖਾਇਆ, ਪਰ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਬਾਹਰ ਹੀ ਬਿਲਡਿੰਗ ਦੇ ਬਾਹਰ ਇਹਨਾਂ ਨੇ ਧਰਨਾ ਲਗਾ ਦਿੱਤਾ ਔਰ ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਨੂੰ ਜਿਹੜਾ ਬਹੁਮਤ ਮਿਲਿਆ ਉਸ ਦੀ
ਪੰਜਾਬ ਸਰਕਾਰ
ਮੁਰਦਾਬਾਦ,
ਦੁਰਵਰਤੋਂ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ
ਸੱਤ ਵਿਧਾਇਕ ਜੇ ਚੁਣ ਕੇ
ਮੁਰਦਾਬਾਦ,
ਪੰਜਾਬ ਸਰਕਾਰ
ਆਏ ਨੇ ਤੇ ਇਹਨਾਂ ਦਾ ਕਹਿਣਾ
ਮੁਰਦਾਬਾਦ,
ਤਾਨਾਸ਼ਾਹ ਸਰਕਾਰ
ਅਧਿਕਾਰ ਦੀ ਜਾਂ ਦੁਰਵਰਤੋਂ ਕਰਦਾ ਇਹਨਾਂ ਨੂੰ
ਮੁਰਦਾਬਾਦ,
ਰੇਤ ਮਾਫੀਆ ਸਪੀਕਰ
ਜਿਹੜਾ ਅੰਦਰ ਨਹੀਂ ਦਾਖਲ ਹੋਣ ਦਿੱਤਾ ਜਾ ਰਿਹਾ, ਜਦਕਿ ਲੋਕਾਂ ਨੇ ਇਹਨਾਂ ਨੂੰ
ਮੁਰਦਾਬਾਦ,
ਮਾਫੀਆ ਮੰਤਰੀ ਗੁਰਜੀਤ ਰਾਣਾ
ਚੁਣ ਕੇ ਭੇਜਿਆ। ਤਾਂ ਇੱਕ ਵਾਰ ਫਿਰ ਜਿਹੜਾ ਅੰਦਰ
ਮੁਰਦਾਬਾਦ,
ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਤੇ ਅੰਦਰ ਸਪੀਕਰ ਦਾ ਕੋਈ ਇਸ਼ੂ ਨਾ ਉੱਠੇ, ਰੇਤਾ ਬਜਰੀ ਦੇ ਮਾਫੀਆ ਦਾ ਇਸ਼ੂ ਨਾ ਉੱਠੇ, ਇਹਨਾਂ ਨੇ ਇੱਥੇ ਸਾਨੂੰ ਅੱਜ ਵਿਧਾਨ ਸਭਾ ਦੇ ਅੰਦਰ ਜਾਣ ਤੋਂ ਜਿਹੜਾ ਰੋਕਿਆ, ਇਹ ਮੁਗਲਾਂ ਨਾਲੋਂ ਅਬਦਾਲੀਆਂ ਨਾਲੋਂ ਇਹ ਘੱਟ ਨਹੀਂ ਗਏ ਇਹ ਸਪੀਕਰ ਜਿਹੜਾ।
ਮਾਹੌਲ ਲਗਾਤਾਰ ਗਰਮਾਇਆ ਦੇਖ ਰਹੇ ਸੀ, ਤਾਂ ਅੱਜ ਬਿਲਡਿੰਗ ਦੇ ਬਾਹਰ ਹੀ, ਵਿਧਾਨ ਸਭਾ ਦੇ ਬਾਹਰ ਹੀ ਮਾਹੌਲ ਗਰਮਾ ਗਿਆ ਔਰ ਲਗਾਤਾਰ ਮੈਨੂੰ ਲੱਗਦਾ ਕਿ ਇਹ ਜਿਹੜੀ ਬਾਹਰ ਦੀ ਆਵਾਜ਼ ਆ ਉਹ ਥੋੜੀ ਦੇਰ ਤੱਕ ਅੰਦਰ ਗੂੰਜਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕੰਵਰ ਸੰਧੂ aam aadmi party ਦੇ ਵਿਧਾਇਕ ਉਹ ਉਸ ਵਕਤ ਬਾਹਰ ਮੌਜੂਦ ਸਨ ਜਦੋਂ ਇਹ ਪੂਰਾ ਹੰਗਾਮਾ ਸ਼ੁਰੂ ਹੋਇਆ ਸੀ। ਉਹ ਬਾਹਰ ਆ ਚੁੱਕੇ ਸਨ ਮੌਕੇ ਤੇ ਔਰ ਬਾਕੀ ਦੇ aam aadmi party ਵਿਧਾਇਕ ਵੀ ਆ ਗਏ ਸਨ।
ਔਰ ਇਹ ਜਿਹੜੇ ਆ ਸਾਰੇ ਮੁਲਾਜ਼ਮ ਨੇ, ਇਹਨਾਂ ਕੋਲ ਕੋਈ ਹਲੇ ਤੱਕ ਆਰਡਰ ਨਹੀਂਗਾ, ਹੋਵੇ ਵੀ ਤਾਂ ਇਹ ਇਹ ਜਿਹੜੀ ਬਿਲਡਿੰਗ ਆ, ਇਹ ਰਾਣੇ ਕੇਪੀ ਸਪੀਕਰ ਦੀ ਕੋਈ ਪਰਸਨਲ ਜਾਇਦਾਦ ਨਹੀਂ, ਉਹਦੇ ਪਿਓ ਦੀ ਬਿਲਡਿੰਗ ਨਹੀਂ ਗੀ ਇਹ।
ਤਾਂ ਕਿਤੇ ਨਾ ਕਿਤੇ ਇਹ ਆਵਾਜ਼ ਕੁਝ ਮਿੰਟਾਂ ਤੱਕ ਹੀ ਜਿਹੜੀ ਹੈ ਅੰਦਰ ਗੂੰਜਣੀ ਤੁਹਾਨੂੰ ਜ਼ਰੂਰ ਦਿਖੇਗੀ। ਕੌਮੀ ਸਾਹਿਬ,
ਇਹ ਚੁਣੇ ਹੋਏ ਲੋਕਾਂ ਦੇ ਨੁਮਾਇੰਦਿਆਂ ਦੀ ਬਿਲਡਿੰਗ। ਇੱਥੇ ਲੋਕਾਂ ਦੇ ਹਕੂਕ ਦੀ ਗੱਲ ਕਰਨ ਵਾਸਤੇ ਜਿਹੜਾ ਸਾਨੂੰ ਰੋਕਿਆ ਜਾ ਰਿਹਾ, ਇਹਦੀ ਸਖਤ ਤੋਂ ਸਖਤ ਅਸੀਂ ਨਿੰਦਿਆ ਵੀ ਕਰਦੇ ਆ ਤੇ ਬਾਹਰ ਦੁਨੀਆ ਦੇ ਵਿੱਚ ਲੋਕਾਂ ਪੰਜਾਬੀਆਂ ਨੂੰ ਦੱਸਦੇ ਵੀ ਆਹ ਕਾਂਗਰਸ ਆ ਜਿਹੜੀ ਦਸ ਸਾਲ ਰੋਂਦੀ ਰਹੀ ਆ ਅਕਾਲੀਆਂ ਦੇ ਤਾਨਾਸ਼ਾਹ ਰਵੱਈਏ ਦੇ ਖਿਲਾਫ। ਰਾਤ ਇੱਥੇ ਬੈਠੇ ਰਹੇ ਨੇ, ਰਾਤ ਗੁਜ਼ਾਰੀ ਆ ਅੰਦਰ ਵਿਧਾਨ ਸਭਾ ਦੇ ਅੰਦਰ, ਤਾਂ ਥਾਲੀਆਂ ਖੜਕਾਉਂਦੇ ਰਹੇ ਨੇ, ਕਾਲੇ ਚੋਲੇ ਪਾ ਕੇ ਬੈਠੇ ਰਹੇ ਨੇ ਆ ਬੇਸ਼ਰਮ ਕਾਂਗਰਸੀ।
ਦੇਖੋ ਸਹੀ ਹੈ ਜਾਂ ਗਲਤ ਹੈ ਇਸ ਦਾ ਜਵਾਬ ਤਾਂ ਸਦਨ ਵੱਲੋਂ ਦਿੱਤਾ ਜਾਏਗਾ ਜਾਂ ਸਪੀਕਰ ਇਸ ਦਾ ਜਵਾਬ ਦੇਣਗੇ ਜਾਂ ਸੁਰੱਖਿਆ ਕਰਮੀ ਜਿਨ੍ਹਾਂ ਨੇ ਰੋਕਿਆ ਉਹ ਜਵਾਬ ਦੇਣਗੇ। ਆਖਿਰ ਕਿਸ ਅਧਿਕਾਰ ਦੇ ਤਹਿਤ ਇਹਨਾਂ ਨੂੰ ਰੋਕਿਆ ਗਿਆ, ਇਸ ਦਾ ਜਵਾਬ ਸਦਨ ਦੇ ਅੰਦਰ ਵੀ ਦੇਣਾ ਪਏਗਾ, ਕਿਉਂਕਿ ਅੰਦਰ ਆਵਾਜ਼ ਉਠਾਈ ਜਾਵੇਗੀ।
ਤੇ ਅੱਜ ਅਸੀਂ ਦੋ ਸਿਰਫ ਦੋ ਬੰਦਿਆਂ ਤੋਂ ਸਾਰਾ ਆ ਸਤੱਤਰ ਬੰਦੇ ਡਰਦੇ ਨੇ।
ਤਾਂ ਕੰਵਰ ਸੰਧੂ ਹੋਰਾਂ ਜਦੋਂ aam aadmi party ਵਿਧਾਇਕ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਤਾਂ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਇਹ ਅਧਿਕਾਰਾਂ ਦੀ ਦੁਰਵਰਤੋਂ ਆ ਔਰ ਸਪੀਕਰ ਨੇ ਜਿਹੜਾ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਇਹਨਾਂ ਦਾ, ਕਿਉਂਕਿ ਕਿਹਾ ਜਾ ਰਿਹਾ ਕਿ ਅੰਦਰੋਂ ਆਦੇਸ਼ ਹੋਏ ਨੇ।
ਕਿਉਂ ਡਰਦੇ ਨੇ? ਕਿਉਂਕਿ ਸਿਮਰਜੀਤ ਬੈਂਸ ਦਾ ਐਸ ਵਾਈ ਐਲ ਦੇ ਉੱਤੇ ਪ੍ਰਾਈਵੇਟ ਮੈਂਬਰ ਬਿੱਲ ਆਉਣਾ ਸੀਗਾ, ਰੋਕਿਆ ਇਹਦਾ। ਗਿਆਰਾਂ ਜੁਲਾਈ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਪੰਜਾਬ ਦੇ ਐਸ ਵਾਈ ਐਲ ਬਣਨੀ ਆ, ਕਿਉਂਕਿ ਸਿਮਰਜੀਤ ਬੈਂਸ ਨੇ ਐਸ ਵਾਈ ਐਲ ਦਾ ਮੁੱਦਾ ਉਠਾਉਣਾ ਸੀ, ਇਸ ਨੂੰ ਕੱਢਤਾ ਪੱਕੇ ਤੌਰ ਤੇ।
ਤਾਂ ਇਸ ਜਿਹੜਾ ਆਰਡਰ ਨੂੰ ਗਲਤ ਮੰਨ ਸਾਫ਼ ਹੈ ਕਿ ਅੰਦਰ ਜਿਹੜਾ ਹੰਗਾਮਾ ਜ਼ਰੂਰ ਹੋਏਗਾ ਔਰ ਜਿਹੜੇ ਇਹਨਾਂ ਦੇ ਸਾਥੀ ਵਿਧਾਇਕ ਨੇ ਉਹ ਸਦਨ ਦੇ ਅੰਦਰ ਚਲੇ ਗਏ ਨੇ ਅੰਦਰ, ਕਿਉਂਕਿ ਬਾਹਰ ਹੰਗਾਮਾ ਕਰਨ ਦਾ ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਕੋਈ ਵਾਜਬ ਨਹੀਂ ਸੀ, ਤਾਂ ਉਹ ਸਦਨ ਦੇ ਅੰਦਰ ਜਾ ਕੇ ਇਸ ਦੀ ਆਵਾਜ਼ ਉਠਾਉਣਗੇ ਕਿ ਆਖਿਰ ਕਿਉਂ ਅੱਜ sukhpal singh khaira ਔਰ simarjit singh bains ਨੂੰ ਬਾਹਰ ਰੋਕ ਦਿੱਤਾ ਗਿਆ ਜਦੋਂ ਅੰਦਰ ਪ੍ਰਦਰਸ਼ਨ ਚੱਲ ਰਿਹਾ ਸੀ ਇਹਨਾਂ ਦਾ, ਇਹਨਾਂ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਸੀ ਪੂਰੇ ਸੈਸ਼ਨ ਦੇ ਲਈ।
ਮੈਂ ਰਾਣਾ ਗੁਰਜੀਤ ਦਾ ਗੈਰ ਕਾਨੂੰਨੀ ਮਾਈਨਿੰਗ ਦਾ ਮੁੱਦਾ ਉਠਾਉਣਾ ਸੀ, ਸਿਉਂਕ ਪਿੰਡ ਵਿੱਚ ਗੈਰ ਕਾਨੂੰਨੀ ਸਰਕਾਰੀ ਜ਼ਮੀਨ ਤੇ ਕਬਜ਼ੇ ਦਾ ਮੁੱਦਾ ਉਠਾਉਣਾ ਸੀ, ਇਸ ਲਈ ਸਾਨੂੰ ਕੱਢ ਕੇ ਬੈਠੇ ਨੇ। ਇਹ ਕਾਂਗਰਸੀ ਜਿਹੜੇ ਨੇ ਅਕਾਲੀਆਂ ਨਾਲੋਂ ਵੀ ਭੈੜੇ, ਅਕਾਲੀਆਂ ਨਾਲੋਂ ਵੀ ਜ਼ਿਆਦਾ ਤਾਨਾਸ਼ਾਹ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੇ ਸਪੀਕਰ ਸਾਬਤ ਹੋ ਰਹੇ ਨੇ।
ਤਾਂ ਸਦਨ ਦੇ ਬਾਹਰ ਗੈਲਰੀ ਦੇ ਵਿੱਚ ਬੈਠ ਕੇ ਪ੍ਰਦਰਸ਼ਨ ਲਗਾਤਾਰ ਹੋ ਰਿਹਾ ਸੀ, ਉੱਥੇ ਇਹ ਧਰਨਾ ਦੇ ਰਹੇ ਸਨ, ਪਰ ਆਖਿਰ ਅੱਜ ਜਿਹੜਾ ਵਿਧਾਨ ਸਭਾ ਦੇ ਅੰਦਰ
ਪੰਜਾਬ ਸਰਕਾਰ
ਮੁਰਦਾਬਾਦ,
ਹੀ ਕਿਉਂ ਨਹੀਂ ਦਾਖਲ ਹੋਣ ਦਿੱਤਾ ਗਿਆ, ਇਹ ਇੱਕ
ਪੰਜਾਬ ਸਰਕਾਰ
ਮੁਰਦਾਬਾਦ।
ਵੱਡਾ ਸਵਾਲ ਹੈ ਔਰ ਇਹ ਸਵਾਲ ਚੁੱਕ ਰਹੇ ਨੇ। ਔਰ ਮੈਨੂੰ ਲੱਗਦਾ ਸਦਨ ਦੇ ਅੰਦਰ ਜਦੋਂ ਹੰਗਾਮਾ ਹੋਏਗਾ ਤਾਂ ਉਸ ਤੇ ਜਵਾਬ ਸਰਕਾਰ ਵੱਲੋਂ ਦਿੱਤਾ ਜਾਏਗਾ, ਦੇਣਾ ਵੀ ਪਏਗਾ।
ਹਲੇ ਵੀ ਹੁਕਮ ਹੈ ਨਹੀਂ ਇਹਨਾਂ ਦੇ ਕੋਲ। ਉਦਾਂ ਹੀ ਜ਼ੁਬਾਨੀ ਸਪੀਕਰ ਦੇ ਕਹਿਣ ਤੇ ਜ਼ੁਬਾਨੀ ਕਲਾਮੀ ਰੋਕੀ ਜਾਂਦੇ ਸਭ ਨੂੰ। ਬਰਾੜ ਜੀ, ਅਗਰ ਤੁਸੀਂ ਤਾਂ ਗੱਲ ਕਰਨੀ
ਕੌਮੀ ਤਾਂ ਹੰਗਾਮਾ ਹੋਰ ਵੀ ਵਧਣ ਦੇ ਆਸਾਰ ਹੈ, ਕਿਉਂਕਿ ਲਗਾਤਾਰ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਹੰਗਾਮਾ ਹੋਇਆ, ਉਹਨਾਂ ਦੀ ਬਿਆਨਬਾਜ਼ੀ ਨੂੰ ਲੈ ਕੇ ਹੰਗਾਮਾ ਹੋਇਆ। ਉਸ ਤੋਂ ਬਾਅਦ ਕੱਲ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਇੱਕ ਬਿਆਨ ਨੂੰ ਲੈ ਕੇ ਜਿਹੜਾ ਹੈਗਾ ਹੰਗਾਮਾ ਹੋਇਆ, ਔਰ ਅੱਜ ਇੱਕ ਨਵਾਂ ਜਿਹੜਾ ਕਹਿ ਸਕਦੇ ਹਾਂ ਕਿ ਨਵਾਂ ਮੁੱਦਾ ਮਿਲ ਗਿਆ ਹੈ, ਕਿਉਂਕਿ aam aadmi party ਦੇ ਵਿਧਾਇਕ sukhpal singh khaira ਔਰ ਲੋਕ ਇਨਸਾਫ ਪਾਰਟੀ ਦੇ ਵਿਧਾਇਕ simarjit singh bains ਨੂੰ ਜਿਹੜਾ ਬਾਹਰ ਹੀ ਰੋਕ ਦਿੱਤਾ ਗਿਆ। ਤਾਂ ਇਸ ਤੇ ਮੈਨੂੰ ਲੱਗਦਾ ਕਿ ਇੱਕ ਮੁੱਦਾ ਅੱਜ ਹੋਰ ਮਿਲ ਗਿਆ ਸਰਕਾਰ ਨੂੰ ਘੇਰਨ ਦੇ ਲਈ, ਔਰ ਸਰਕਾਰ ਇਸ ਮੁੱਦੇ ਤੇ ਵੀ ਅੱਜ ਮੈਨੂੰ ਲੱਗਦਾ ਕਿ ਸਦਨ ਦੇ ਵਿੱਚ ਜਵਾਬ ਦੇਣਾ ਪਏਗਾ। sukhpal singh khaira ਨਾਲ ਇੱਕ ਵਾਰ ਫਿਰ ਤੋਂ ਗੱਲ ਕਰਦੇ ਹਾਂ। ਖਹਿਰਾ ਸਾਹਿਬ,
ਬਹੁਤ ਦੁੱਖ ਦੀ ਗੱਲ ਆ, ਇਹ ਜਿਹੜਾ ਸਦਨ ਆ ਇਹ ਪੰਜਾਬ ਦੇ ਪੌਣੇ ਤਿੰਨ ਕਰੋੜ ਲੋਕਾਂ ਦੀ ਅਮਾਨਤ ਆ। ਇੱਥੇ ਪੰਜਾਬ ਦੇ ਲੋਕਾਂ ਦੇ ਇਸ਼ੂਜ਼ ਡਿਸਕਸ ਹੋਣੇ ਸੀ, ਕਿਸਾਨਾਂ ਦੀ ਆਤਮ ਹੱਤਿਆਵਾਂ ਔਰ ਜੋ ਬੇਰੁਜ਼ਗਾਰ ਲੋਕ ਤੁਰੇ ਫਿਰਦੇ ਨੇ, ਨਸ਼ੇ ਨੇ, ਔਰ ਸਭ ਤੋਂ ਇੰਪੋਰਟੈਂਟ ਮਸਲਾ ਜਿਹੜਾ ਪੰਜਾਬ ਦੀ ਵਿਧਾਨ ਸਭਾ ਇਹ ਸਾਰੇ ਲੋਕਾਂ ਨੇ ਡਿਸਕਸ ਨਹੀਂ ਕੀਤਾ ਤੇ ਨਾ ਹੋਣ ਦਿੱਤਾ, ਉਹ ਹੈ simarjit singh bains ਦਾ, ਜਿਹੜਾ ਐਸ ਵਾਈ ਐਲ ਦੇ ਉੱਤੇ ਇਹਨਾਂ ਨੇ ਪ੍ਰਾਈਵੇਟ ਮੈਂਬਰਸ ਬਿੱਲ ਮੂਵ ਕੀਤਾ ਸੀ। ਸਪੀਕਰ ਨੂੰ ਪਤਾ ਸੀਗਾ ਕਿ ਅਗਰ ਐਸ ਵਾਈ ਐਲ ਤੇ ਬਹਿਸ ਹੋਵੇਗੀ ਤੇ ਕਾਂਗਰਸ ਦਾ ਪੰਜਾਬ ਵਿਰੋਧੀ ਚਿਹਰਾ ਜਿਹੜਾ ਨੰਗਾ ਹੋ ਜਾਣਾ, ਕਿਉਂਕਿ ਗਿਆਰਾਂ ਜੁਲਾਈ ਨੂੰ ਸੁਪਰੀਮ ਕੋਰਟ ਆਫ ਇੰਡੀਆ ਫੈਸਲਾ ਕਰ ਰਿਹਾ ਕਿ ਸਤਲੁਜ ਯਮੁਨਾ ਲਿੰਕ ਨਹਿਰ ਬਣਨੀ ਚਾਹੀਦੀ ਹੈ। ਗਿਆਰਾਂ ਜੁਲਾਈ ਤਾਂ ਆ ਗਈ, ਅੱਜ ਆਪਾਂ ਬੈਠੇ ਆ ਬਾਈ ਜੂਨ ਦੇ ਵਿੱਚ, ਗਿਆਰਾਂ ਜੁਲਾਈ ਵਿੱਚ ਦਿਨ ਕੀ ਰਹਿ ਗਏ ਨੇ। ਇਹਨਾਂ ਨੇ ਪ੍ਰਾਈਵੇਟ ਮੈਂਬਰ ਬਿੱਲ ਪਾਸ ਕੀਤਾ ਕਿ ਇਹਦੇ ਤੇ ਬਹਿਸ ਕਰਾਓ, ਆਪਣੀ ਰਣਨੀਤੀ ਬਣਾਓ, ਕਿਉਂਕਿ ਦੋ ਹਜ਼ਾਰ ਸੋਲਾਂ ਦੀ ਸੋਲਾਂ ਨਵੰਬਰ ਨੂੰ ਇਸੇ ਸਦਨ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਸੀਗਾ ਕਿ ਸਤਲੁਜ ਯਮੁਨਾ ਲਿੰਕ ਤੇ ਪੰਜਾਬ ਦੇ ਪਾਣੀਆਂ ਦੀ ਰਾਇਲਟੀ ਮਿਲਣੀ ਚਾਹੀਦੀ ਹੈ। ਮੇਰੇ ਖਿਆਲ ਵੀਹ ਲੱਖ ਕਰੋੜ ਰੁਪਈਆ ਰਾਇਲਟੀ ਆ, ਵੀਹ ਲੱਖ ਕਰੋੜ ਰੁਪਈਆ। ਔਰ ਇਸ ਇਸੇ ਸਦਨ 'ਚ ਰੈਜ਼ੋਲੂਸ਼ਨ ਫੈਸਲਾ ਇਹ ਹੋਇਆ ਸੀਗਾ ਕਿ ਇੱਕ ਚਿੱਠੀ ਲਿਖੋ ਗਵਰਨਮੈਂਟ ਆਫ ਇੰਡੀਆ ਨੂੰ, ਲੇਕਿਨ ਅੱਜ ਤੱਕ ਨਾ ਅਕਾਲੀਆਂ ਨੇ ਚਿੱਠੀ ਲਿਖੀ ਉਹ, ਨਾ ਹੁਣ ਕਾਂਗਰਸ ਵਾਲਿਆਂ ਨੇ ਐਸ ਵਾਈ ਐਲ ਦੇ ਉੱਤੇ ਉਹ ਚਿੱਠੀ ਲਿਖਣੀ ਆ। ਤੇ ਜਿਹੜਾ ਰੋਂਦੇ ਫਿਰਦੇ ਨੇ ਕਿ ਕਿਸਾਨਾਂ ਤੇ ਕਰਜ਼ਾ ਵਾ ਇੱਕ ਲੱਖ ਕਰੋੜ ਦਾ, ਸਰਕਾਰ ਤੇ ਕਰਜ਼ਾ ਵਾ ਦੋ ਲੱਖ ਕਰੋੜ ਦਾ, ਇਹ ਤਾਂ ਕੁਝ ਵੀ ਨਹੀਂ ਜੇ ਸਾਡੇ ਪੰਜਾਬ ਦੇ ਪਾਣੀਆਂ ਦੀ ਵੈਲਿਊ ਮਿਲ ਜਾਵੇ, ਜਿਹੜੀ ਕਿ ਵੀਹ ਲੱਖ ਕਰੋੜ ਰੁਪਈਆ ਵਾ। ਇਹਨਾਂ ਨੇ ਸਾਰਾ ਡਿਟੇਲਸ ਦੱਸੇ ਨੇ। ਬੈਂਸ ਸਾਹਿਬ, ਤੁਸੀਂ ਦੱਸੋ ਜਰਾ ਐਸ ਵਾਈ ਐਲ ਦੇ ਉੱਤੇ ਕੀ ਮਸਲਾ ਸੀ।
simarjit singh bains, ਆਖਿਰ ਤੁਸੀਂ ਕਿਹੜਾ ਕਿਹੜਾ ਮੁੱਦਾ ਚੁੱਕਣ ਜਾ ਰਹੇ ਸੀ, ਔਰ ਤੁਹਾਨੂੰ ਨਹੀਂ ਲੱਗਦਾ ਕਿ ਅਗਰ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਵੀ ਜਿਹੜਾ ਹੰਗਾਮਾ ਕੀਤਾ ਗਿਆ ਸ਼ਾਇਦ ਉਹ ਜ਼ਿਆਦਾ ਨਾ ਕੀਤਾ ਜਾਂਦਾ ਤਾਂ ਤੁਸੀਂ ਅੱਜ ਆਪਣੀ ਆਵਾਜ਼ ਉਠਾ ਪਾਉਂਦੇ?
ਅਸੀਂ ਹੰਗਾਮਾ ਕੀਤਾ, ਤੁਸੀਂ ਸਾਨੂੰ ਰਸਤਾ ਦੱਸ ਦਿਓ, ਸੁਜੈਸਟ ਕਰ ਦਿਓ, ਮੀਡੀਆ ਪ੍ਰੈਸ ਸਾਰੀ ਖੜੀ ਆ, ਸਾਨੂੰ ਸੁਜੈਸਟ ਕਰੋ ਕਿ ਅਸੀਂ ਪੰਜਾਬ ਦੇ ਅੰਦਰ ਜਿਹੜਾ ਮਾਫੀਆ ਰਾਜ ਦੀ ਕਾਇਮੀ ਹੋਣ ਜਾ ਰਹੀ ਹੈ, ਬਾਦਲਾਂ ਦੀ ਠੱਗੀਖੋਰੀ ਦੀ ਹੱਟੀ ਜਿਹਦੇ ਤੇ ਕਾਂਗਰਸੀਆਂ ਨੇ ਕਬਜ਼ਾ ਕੀਤਾ, ਅਸੀਂ ਕਾਂਗਰਸ ਪਾਰਟੀ ਵਾਲਾ ਰੋਲ ਅਦਾ ਕਰੀਏ ਜਿਹੜਾ ਦਸ ਸਾਲ ਕਾਂਗਰਸ ਆਪੋਜੀਸ਼ਨ ਬੈਂਚਾਂ ਤੇ ਮੂਕ ਦਰਸ਼ਕ ਬਣ ਕੇ ਬਾਦਲਾਂ ਦੀ ਪਾਰਟਨਰਸ਼ਿਪ ਦੇ ਵਿੱਚ ਰਹੀ ਹੈ, ਉਹ ਰੋਲ ਨਹੀਂ ਅਸੀਂ ਅਦਾ ਕਰ ਸਕਦੇ, ਕਿਉਂਕਿ ਅਸੀਂ ਰਾਜਨੀਤਿਕ ਧੰਦਾ ਕਰਨ ਵਾਲੇ ਨਹੀਂ। ਅੱਜ ਦਾ ਤੁਸੀਂ ਦੇਖਿਆ ਕਿਵੇਂ ਡਿਕਟੇਟਰਸ਼ਿਪ ਹੈ। ਹੁਣ ਤੋਂ ਤਕਰੀਬਨ ਅੱਧਾ ਘੰਟਾ ਪਹਿਲਾਂ ਖੜਿਆ watch and ward and police ਦੇ ਅਫੀਸਰ ਸਾਹਿਬਾਨ ਤੇ ਮੈਨੂੰ ਕਹਿੰਦੇ ਜੀ ਦੋ ਮਿੰਟ ਵੇਟ ਕਰ ਲਓ, ਆਰਡਰਸ ਆ ਰਹੇ ਆ। ਪਹਿਲਾਂ ਬਾਹਰ ਜਿੱਥੇ ਚੈਕਿੰਗ ਹੁੰਦੀ ਗੱਡੀਆਂ ਦੀ ਉੱਥੇ ਰੋਕਿਆ ਗਿਆ, ਉੱਥੇ ਵਾਇਰਲੈਸ ਮੈਸੇਜ ਆ ਗਿਆ ਵੀ ਇਹਨਾਂ ਨੂੰ ਪਾਰਕਿੰਗ ਤੱਕ ਆਉਣ ਦਿਓ ਵਿਦਆਊਟ ਐਨੀ ਰਿਟਨ ਆਰਡਰ, ਕੋਈ ਆਰਡਰ ਨਹੀਂ ਇਹਨਾਂ ਦੇ ਕੋਲੇ।
ਜੀ। ਚਲੋ ਜੀ,
ਆ ਦੇਖੋ ਕਾਪੀ ਇੱਥੇ ਵਿਦਆਊਟ ਐਨੀ ਸਾਈਨ।
ਸਾਈਨ ਦੇਖ ਲਓ। ਕੋਈ ਸਾਈਨ ਹੈ?
ਕੋਈ ਸਾਈਨ ਨਹੀਂ, ਕੋਈ ਸਾਈਨ ਨਹੀਂ ਇਸ।
ਇੱਕ ਮਿੰਟ, ਪਹਿਲਾਂ ਸਾਈਨ ਦੇਖ ਲਓ ਚੰਗੀ ਤਰ੍ਹਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਸਾਈਨ ਦਿਖਾ ਦਿਓ। ਆ ਦੇਖੋ, ਕੋਈ ਸਾਈਨ ਹੈ ਇਹਦੇ ਤੇ? ਕੋਈ ਸਾਈਨ ਨਹੀਂਗਾ। ਆ ਲਓ ਜੀ, ਆ ਲਓ, ਆ ਲਓ, ਆ ਗਿਆ ਸਪੀਕਰ ਆ ਇਹਨਾਂ ਦੀ ਕਰਤੂਤ ਹੈ।
ਆ ਆ ਗਿਆ ਕੈਪਟਨ ਦੀ ਸਰਕਾਰ।